ਜਿਸ ਤਰ੍ਹਾਂ ਸਤਿਗੁਰ ਦੇ ਬਚਨ ਆਪਾਂ ਪੜ੍ਹਦੇ ਆ, ਨੌਵੇਂ ਪਾਤਸ਼ਾਹ ਸਾਨੂੰ ਸਮਝਾ ਰਹੇ ਕਿ ਇਹ ਮਾਨਸ ਜਨਮ ਤੁਹਾਨੂੰ ਇਹ ਕਈ ਯੁੱਗਾਂ ਤੋਂ ਬਾਅਦ ਪ੍ਰਾਪਤ ਹੋਇਆ ਹੈ ਤੇ ਇਹਦੇ ਵਿੱਚ ਰਹਿੰਦਿਆਂ ਹੀ ਤੁਸੀਂ ਮੁਕਤ ਹੋਣਾ। ਜੇ ਇਹਦੇ ਵਿੱਚ ਰਹਿੰਦਿਆਂ ਹੋਇਆਂ ਮੁਕਤੀ ਦਾ ਸਾਧਨ ਨਹੀਂ ਅਪਣਾਇਆ, ਵਿਧੀ ਨਹੀਂ ਅਪਣਾਈ, ਤਰੀਕਾ ਨਹੀਂ ਅਪਣਾਇਆ, ਤੁਹਾਨੂੰ ਇਹ ਦੁਬਾਰਾ ਮੌਕਾ ਨਹੀਂ ਮਿਲਣਾ, ਵਾਰੀ ਨਹੀਂ ਮਿਲਣੀ। ਆਪਣੇ ਬਚਨਾਂ ਦੇ ਵਿੱਚ ਉਹਨਾਂ ਸਾਨੂੰ ਸਮਝਾਇਆ, ਮਾਨੁਖ ਦੇਹ ਬਹੁਰ ਨਾ ਪਾਵੈ, ਕਛ ਉਪਾਉ ਮੁਕਤ ਕਰ। ਕੋਈ ਵਿਧੀ ਅਪਣਾਉਣੀ, ਕੋਈ ਤਰੀਕਾ ਅਪਣਾਉਣਾ, ਕੋਈ ਜੁਗਤ ਜਿਹਦੇ ਰਾਹੀਂ ਜਿਹੜਾ ਸਾਡਾ ਇਹ ਮਨ ਹੈ, ਇਹ ਦਿਨ ਰਾਤ ਵਿਚਾਰਾਂ ਦੇ ਵਿੱਚ, ਫੁਰਨਿਆਂ ਦੇ ਵਿੱਚ ਚੱਲ ਰਿਹਾ ਹੈ। ਇਹ ਦਿਨ ਰਾਤ ਇਹਨਾਂ ਪੰਜਾਂ ਦਾ ਸੰਗ ਕਰ ਰਿਹਾ ਹੈ, ਕਾਮ, ਕ੍ਰੋਧ, ਲੋਭ, ਹੰਕਾਰ। ਜਿਹਦਾ ਗਿਆਨ ਆਪਾਂ ਨੂੰ ਸਤਿਗੁਰ ਦੀ ਬਾਣੀ ਰਾਹੀਂ ਸਮਝਾਇਆ ਕਿ ਇਹ ਵਿਚਾਰਾਂ ਤੋਂ ਕਿਵੇਂ ਮੁਕਤ ਕੀਤਾ ਜਾਵੇ, ਇਹਨਾਂ ਪੰਜਾਂ ਤੋਂ ਸਾਡੇ ਇਸ ਮਨ ਦਾ ਕਿਵੇਂ ਖਹਿੜਾ ਛੁੱਟੇ, ਇੱਕ ਮਾਨਸ ਜਨਮ ਛੁੱਟਣਾ ਹੈ, ਹੋਰ ਕਿਸੇ ਜੂਨ ਵਿੱਚ ਨਹੀਂ। ਸਤਿਗੁਰ ਸਮਝਾ ਰਹੇ। ਇਸੇ ਕਰਕੇ ਪਾਤਸ਼ਾਹ ਕਹਿੰਦੇ, ਸੰਗਤ ਵਿੱਚ ਆ ਕੇ, ਸਤਿਗੁਰ ਦੀ ਸ਼ਰਨ ਦੇ ਵਿੱਚ ਆ ਕੇ ਤੁਸੀਂ ਜੁਗਤ ਸਿੱਖਣੀ ਹੈ, ਤਰੀਕਾ ਸਿੱਖਣਾ ਹੈ ਕਿ ਜੋ ਗਿਆਨ ਸਾਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਨੇ ਬਖਸ਼ਿਸ਼ ਕੀਤਾ ਹੈ, ਜੋ ਅੱਜ ਉਹ ਗਿਆਨ ਸਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ। ਇਹ ਗਿਆਨ ਵੀ ਸੰਗਤ ਵਿੱਚ ਆ ਕੇ ਅਸੀਂ ਕਰਨਾ ਕੀ ਹੈ? ਸੰਗਤ ਵਿੱਚ ਆ ਕੇ ਸਭ ਤੋਂ ਪਹਿਲਾਂ ਸਾਨੂੰ ਜਿਹੜਾ ਸਤਿਗੁਰ ਦੀ ਬਾਣੀ ਦਾ ਗਿਆਨ ਦਿੱਤਾ ਜਾ ਰਿਹਾ ਹੈ, ਉਸ ਨੂੰ ਸੁਣਨਾ। ਕਿਉਂਕਿ ਗੁਰਮੁਖਾਂ ਪਾਸੋਂ ਆਪਾਂ ਸਰਵਣ ਕਰ ਰਹੇ ਸੀ ਕਿ ਸੰਗਤ ਦੇ ਵਿੱਚ ਸਾਨੂੰ ਆਪ ਮਾਲਕ ਨਿਰੰਕਾਰ ਵਸਦਾ ਹੈ, ਇਥੋਂ ਸਾਨੂੰ ਭੇਦ ਆਉਣਾ।
ਗੁਰਮੁਖਾਂ ਪਾਸੋਂ ਸਰਵਣ ਕਰ ਰਹੇ ਸੀ ਨਾ ਆਪਾਂ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਵਿੱਚ ਆਉਣਾ ਸਾਨੂੰ ਉਹ ਸੱਚ ਨਿਰੰਕਾਰ ਦਾ ਭੇਤ ਆਉਣਾ, ਗਿਆਨ ਆਉਣਾ ਸੀ। ਵਸਦਾ ਤਾਂ ਹਰ ਜਗ੍ਹਾ ਹੈ, ਕੋਈ ਐਸੀ ਜਗ੍ਹਾ ਨਹੀਂ ਜਿੱਥੇ ਮਾਲਕ ਨਿਰੰਕਾਰ ਨਹੀਂ ਵਸਦਾ। ਲੇਕਿਨ ਜਦੋਂ ਆਪਾਂ ਜਿੱਥੇ ਵੀ ਵਿਚਰਦੇ ਆ, ਸਾਨੂੰ ਉਸ ਦਾ ਗਿਆਨ ਨਹੀਂ ਆਉਂਦਾ। ਸਾਹਮਣੇ ਭਾਵੇਂ ਹੈ, ਭਾਵੇਂ ਹਰ ਥਾਂ ਮੌਜੂਦ ਹੈ। ਜਿੰਨਾ ਚਿਰ ਸੰਗਤ ਵਿੱਚ ਅਸੀਂ ਨਹੀਂ ਆਉਂਦੇ, ਇੱਥੇ ਸਾਨੂੰ ਉਸ ਦੀ ਪਹਿਚਾਣ ਕਰਾਈ ਜਾਂਦੀ ਹੈ, ਇੱਥੇ ਸਾਨੂੰ ਉਸ ਦਾ ਗਿਆਨ ਦਿੱਤਾ ਜਾਂਦਾ ਹੈ। ਇਸੇ ਕਰਕੇ ਹੀ ਨੌਵੇਂ ਪਾਤਸ਼ਾਹ ਸਾਨੂੰ ਸਮਝਾ ਰਹੇ, ਕਹਿੰਦੇ ਕਰ ਸਾਧ ਸੰਗਤ। ਜੇ ਉਸ ਦਾ ਗਿਆਨ ਲੈਣਾ, ਜੇ ਉਸ ਦਾ ਭੇਦ ਲੈਣਾ, ਜਿਸ ਨੂੰ ਮਿਲਣ ਵਾਸਤੇ ਸਾਨੂੰ ਇਹ ਮਾਨਸ ਜਨਮ ਮਿਲਿਆ, ਪਾਤਸ਼ਾਹ ਕਹਿੰਦੇ ਸੰਗਤ ਕਰ ਲੈ, ਕਿਹਦੀ? ਸਾਧੂ ਜਨਾਂ, ਗੁਰਮੁਖਾਂ ਦੀ। ਉਹਨਾਂ ਨੇ ਸਾਨੂੰ ਪਹਿਚਾਣ ਕਰਾਉਣੀ, ਉਹਨਾਂ ਨੇ ਸਾਨੂੰ ਵਿਧੀ ਦੱਸਣੀ, ਤਰੀਕਾ ਦੱਸਣਾ। ਜਿਹੜਾ ਤਰੀਕਾ ਭਗਤਾਂ ਨੇ, ਜਿਹੜਾ ਤਰੀਕਾ ਗੁਰਮੁਖਾਂ ਨੇ ਅਪਣਾਇਆ, ਜਿਹੜੀ ਵਿਧੀ, ਜਿਹੜੀ ਜੁਗਤੀ ਉਹਨਾਂ ਨੇ ਅਪਣਾਈ ਤੇ ਸਾਨੂੰ ਦੱਸਿਆ, ਇਹਦੇ ਤੋਂ ਬਿਨਾਂ ਨਹੀਂ ਗਿਆਨ ਆ ਸਕਦਾ, ਭੇਤ ਨਹੀਂ ਆ ਸਕਦਾ। ਸਤਿਗੁਰੂ ਗੁਰਬਾਣੀ ਦੇ ਵਿੱਚ ਆਪਾਂ ਨੂੰ ਸਮਝਾ ਰਹੇ ਆ, ਪੜ੍ਹਦੇ ਆ ਪਾਤਸ਼ਾਹ ਦੇ ਬਚਨ, ਸੱਚ ਤਾਂ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ। ਜਿੰਨਾ ਚਿਰ ਸਾਨੂੰ ਜੁਗਤੀ ਨਹੀਂ, ਸਾਨੂੰ ਤਰੀਕਾ ਨਹੀਂ, ਸਾਨੂੰ ਵਿਧੀ ਨਹੀਂ, ਮਾਲਕ ਨਿਰੰਕਾਰ ਦਾ ਗਿਆਨ ਨਹੀਂ ਆਉਂਦਾ, ਭੇਦ ਨਹੀਂ ਆਉਂਦਾ। ਜਿਨ੍ਹਾਂ ਗੁਰਮੁਖਾਂ ਨੇ ਭੇਦ ਲਿਆ, ਜਿਨ੍ਹਾਂ ਨੇ ਪ੍ਰਾਪਤੀ ਕੀਤੀ ਹੈ, ਜਿਨ੍ਹਾਂ ਭਗਤਾਂ ਦੀ, ਜਿਨ੍ਹਾਂ ਗੁਰਮੁਖਾਂ ਦੀ ਬਾਣੀ ਜੋ ਪ੍ਰੈਕਟੀਕਲ ਉਹਨਾਂ ਦਾ ਸਤਿਗੁਰੂ ਦੀ ਬਾਣੀ ਦੇ ਵਿੱਚ ਮੌਜੂਦ ਹੈ, ਉਹਨਾਂ ਨੇ ਆਪਾਂ ਨੂੰ ਸਮਝਾਇਆ, ਸਾਧੂ ਦਾ ਸੰਗ ਕਰਦਿਆਂ ਹੋਇਆਂ ਫਿਰ ਕਿਹੜੀ ਵਿਧੀ ਅਪਣਾਈ, ਕਿਹੜਾ ਤਰੀਕਾ ਅਪਣਾਇਆ, ਜਿਹਦੇ ਨਾਲ ਜਿਹੜਾ ਸਾਡਾ ਇਹ ਮਨ ਇਹ ਵਿਚਾਰਾਂ ਦੇ ਵਿੱਚ ਮੈਲਾ ਹੈ, ਉਸ ਨਿਰਮਲ ਦਾ ਗਿਆਨ ਨਹੀਂ ਆਉਂਦਾ ਕਿ ਨਿਰਮਲ ਹੋ ਗਿਆ।
ਇਹ ਮਨ ਨਿਰਮਲ ਹੋ ਕੇ ਉਹ ਸੱਚ ਨਿਰੰਕਾਰ ਵੀ ਸਾਡੇ ਵਿੱਚ ਕੀ ਕਮੀ ਹੈ, ਸਾਡੇ ਵਿੱਚ ਕੀ ਔਗਣ ਨੇ, ਜਿਹਦੇ ਕਰਕੇ ਹੀ ਸਾਡਾ ਪਿਆਰ ਨਹੀਂ ਪੈ ਰਿਹਾ ਉਸ ਮਾਲਕ ਨਿਰੰਕਾਰ ਦੇ ਨਾਲ, ਜਿਹਦੇ ਕਰਕੇ, ਕਿਉਂਕਿ ਸਤਿਗੁਰ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਆ, ਜੇ ਸਾਡਾ ਇਹ ਮਨ ਇਹ ਔਗਣ ਕਰਦਾ ਰਿਹਾ, ਮਾਲਕ ਨਿਰੰਕਾਰ ਦੀ ਪ੍ਰਾਪਤੀ ਨਹੀਂ ਕਰ ਸਕਦਾ। ਜਿਹੜਾ ਪਾਤਸ਼ਾਹ ਕਹਿੰਦੇ, ਜਿਨ ਗੁਣ ਤਿਨ ਸਦ ਮਨ ਵਸੈ, ਔਗਣਵੰਤਿਆ ਦੂਰ। ਹੁਣ ਅਸੀਂ ਕਿਉਂ ਨਹੀਂ ਮਾਲਕ ਨਿਰੰਕਾਰ ਦਾ ਮਿਲਾਪ ਹੁੰਦਾ ਹੈ? ਸਤਿਗੁਰ ਦੀ ਬਾਣੀ ਵਿੱਚ ਸਾਨੂੰ ਸਮਝਾਇਆ, ਅਸੀਂ ਤਾਂ ਬਾਣੀ ਪੜ੍ਹਦੇ ਹਾਂ। ਕਿਉਂ ਨਹੀਂ ਸਾਨੂੰ ਗਿਆਨ ਆਉਂਦਾ? ਅਸੀਂ ਤਾਂ ਸਤਿਗੁਰ ਦੀ ਪੂਜਾ ਕਰਦੇ ਹਾਂ, ਸਤਿਗੁਰ ਦੇ ਸਿੱਖ ਹਾਂ ਅਸੀਂ। ਅਸੀਂ ਤਾਂ ਗੁਰੂ ਦੇ ਸਿੱਖ ਹਾਂ। ਸਾਡੇ ਜਿੰਨਾ ਸਤਿਗੁਰ ਦਾ ਸਤਿਕਾਰ ਨਹੀਂ ਕੋਈ ਕਰਦਾ, ਸਾਡੇ ਜਿੰਨਾ ਕੋਈ ਬਾਣੀ ਨਹੀਂ ਪੜ੍ਹਦਾ, ਸਾਡੇ ਜਿੰਨਾ ਕੋਈ ਸੇਵਾ ਨਹੀਂ ਕਰਦਾ, ਸਿਮਰਨ ਨਹੀਂ ਕਰਦਾ। ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਗਿਆਨ ਦਿੰਦੇ ਨੇ। ਹੁਣ ਜੋ ਵੀ ਸੰਸਾਰ ਦੇ ਵਿੱਚ ਪੈਦਾ ਹੋਇਆ, ਸਾਰੇ ਸਿੱਖਿਆਰਥੀ ਨੇ, ਸਾਰੇ ਆਪਣੇ ਆਪਣੇ ਮੁਤਾਬਕ ਸੇਵਕ ਨੇ। ਉਹ ਕਹਿੰਦਾ ਮੈਂ ਸੇਵਾ ਬਹੁਤ ਕਰਦਾ, ਦੂਸਰਾ ਕਹਿੰਦਾ ਮੈਂ ਸੇਵਾ ਬਹੁਤ ਕਰਦਾ। ਇੱਕ ਕਹਿੰਦਾ ਮੈਂ ਪੂਰਨ ਸਿੱਖ ਆਂ, ਦੂਸਰਾ ਕਹਿੰਦਾ ਮੈਂ ਪੂਰਨ ਸਿੱਖ ਆਂ। ਲੇਕਿਨ ਸਤਿਗੁਰ ਸਾਨੂੰ ਸਮਝਾ ਰਹੇ ਗੁਰਬਾਣੀ ਦੇ। ਅਸੀਂ ਤਾਂ ਬਹੁਤ ਪੜ੍ਹਦੇ ਹਾਂ, ਕਿਉਂ ਨਹੀਂ ਸਾਡੇ ਜੀਵਨ ਦੇ ਵਿੱਚ ਰਸ ਆਉਂਦਾ, ਕਿਉਂ ਨਹੀਂ ਸਾਡਾ ਜੀਵਨ ਬਦਲਦਾ, ਕਿਉਂ ਨਹੀਂ ਸਾਡਾ ਮਨ ਨਿਰਮਲ ਹੁੰਦਾ? ਕਿਉਂਕਿ ਜੇ ਮਨ ਸਾਡਾ ਨਿਰਮਲ ਹੋ ਜਾਏ ਨਾ, ਮਾਲਕ ਨਿਰੰਕਾਰ ਦਾ ਗਿਆਨ ਆ ਜਾਏ, ਮਾਲਕ ਦਾ ਗਿਆਨ ਆ ਗਿਆ, ਆਉਣਾ ਜਾਣਾ ਸੰਸਾਰ ਤੋਂ ਖਤਮ ਹੋ ਜਾਣਾ ਹੈ। ਮਾਲਕ ਦਾ ਸਾਨੂੰ ਭੇਦ ਆ ਗਿਆ, ਸਾਡੇ ਇਸ ਮਨ ਨੇ ਸਹਿਜ ਵਿੱਚ ਵਸਣਾ ਹੈ। ਜੇ ਸਾਨੂੰ ਗਿਆਨ ਆ ਗਿਆ, ਸਾਡੇ ਇਸ ਮਨ ਨੇ ਲਗਾਤਾਰ ਆਪਣੇ ਘਰ ਦੇ ਸੁੱਖ ਦੀ ਪ੍ਰਾਪਤੀ ਕਰਨੀ ਹੈ। ਲਗਾਤਾਰ ਅੰਮ੍ਰਿਤ ਰਸ, ਲਗਾਤਾਰ ਕੋਈ ਸ਼ਬਦ ਨਾਲ ਜੁੜਿਆ ਰਹਾਂਗੇ, ਲਗਾਤਾਰ ਅਨਹਦ ਵਾਜੇ ਵੱਜਦੇ ਰਹਿਣਗੇ, ਧੁਨਾਂ ਵੱਜਦੀਆਂ ਲਗਾਤਾਰ ਸਾਡਾ ਇਹ ਮੁਖ ਮਿੱਠਾ ਰਹੇਗਾ, ਸਾਡਾ ਇਹ ਜੀਵਨ ਬਦਲ ਜਾਏਗਾ। ਇਹ ਘਰ ਦੇ ਸੁਪਨੇ ਸਾਡੇ ਕਿ ਲਗਾਤਾਰ ਮਾਲਕ ਨਿਰੰਕਾਰ ਦੇ ਸਨਮੁਖ ਰਹਾਂਗੇ। ਹੁਣ ਪਾਤਸ਼ਾਹ ਕਹਿੰਦੇ ਸੇਵਕ ਸਾਰੇ, ਸਿੱਖਿਆਰਥੀ ਸਾਰੇ, ਸਿੱਖ ਸਾਰੇ, ਲੇਕਿਨ ਇਸ ਦਾ ਲਾਹਾ ਸਾਨੂੰ ਕਿਉਂ ਨਹੀਂ ਮਿਲ ਰਿਹਾ? ਕਿਉਂ ਨਹੀਂ? ਸਾਡੇ ਜੀਵਨ ਦੇ ਵਿੱਚ ਕੋਈ ਰਸ ਆ ਰਿਹਾ ਨਾ ਇਹ ਮਨ ਨੂੰ ਸੰਤੋਖ ਆ, ਨਾ ਸਾਡੀਆਂ ਇਹਨਾਂ ਗਿਆਨ ਇੰਦਰੀਆਂ ਨੂੰ ਸੰਤੋਖ ਆ, ਨਾ ਇਹ ਸੁਖੀ ਤੇ ਨਾ ਮਨ ਸੁਖੀ। ਸਤਿਗੁਰ ਦੀ ਬਾਣੀ ਦੇ ਵਿੱਚ ਫਿਰ ਪਾਤਸ਼ਾਹ ਸਾਨੂੰ ਸਮਝਾਉਂਦੇ, ਕਹਿੰਦੇ ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੇ ਹਰ ਹਰ ਉਤਮ ਬਾਣੀ। ਗਾਵਿਆ ਸੁਣਿਆ ਤਿਸ ਕਾ ਹਰ ਥਾਈ ਪਾਣੀ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਨਾ। ਹੁਣ ਅਸੀਂ ਆਪਣੇ ਅੰਦਰ ਝਾਤੀ ਮਾਰਨੀ। ਪਾਤਸ਼ਾਹ ਕਹਿੰਦੇ ਉਹਨਾਂ ਦਾ ਗਾਉਣਾ ਪ੍ਰਵਾਨ ਹੈ। ਉਹ ਜਦੋਂ ਕੀਰਤੀ ਕਰਦੇ ਨੇ, ਉਹਨਾਂ ਨੂੰ ਕੋਈ ਵਿਚਾਰ ਨਹੀਂ ਆਉਣਾ, ਫੁਰਨਾ ਨਹੀਂ ਆਉਣਾ, ਸੁੱਖ ਮਿਲਣਾ ਹੈ, ਮਨ ਨੇ ਸ਼ਾਂਤ ਹੋਣਾ, ਮਨ ਨੂੰ ਰਸ ਆਉਣਾ। ਜਿਹੜੇ ਇਹ ਸਤਿਗੁਰ ਦੇ ਬਚਨਾਂ ਨੂੰ ਸੱਤ ਸੱਤ ਕਰਕੇ ਮੰਨਦੇ ਨੇ, ਉਹਨਾਂ ਦਾ ਸੁਣਿਆ ਪ੍ਰਵਾਨ ਹੋਣਾ ਹੈ, ਜਿਹੜੇ ਇਹ ਸਤਿਗੁਰ ਦੇ ਬਚਨਾਂ ਨੂੰ ਸੱਤ ਸੱਤ ਕਰਕੇ ਮੰਨਦੇ। ਹੁਣ ਅਸੀਂ ਗਾ ਵੀ ਰਹੇ ਹਾਂ, ਹੁਣ ਅਸੀਂ ਸੁਣ ਵੀ ਰਹੇ ਹਾਂ, ਲੇਕਿਨ ਫੇਰ ਸਾਡਾ ਮਨ ਸੁਖੀ ਕਿਉਂ? ਅਸੀਂ ਆਪਣੇ ਅੰਦਰ ਝਾਤੀ ਮਾਰੀਏ, ਪਾਤਸ਼ਾਹ ਕਹਿੰਦੇ ਪ੍ਰਵਾਨ ਉਹਦਾ ਹੋਣਾ ਜਿਹੜੇ ਇਹ ਸਤਿਗੁਰ ਦੇ ਆਗਿਆ ਨੂੰ, ਜਿਹੜਾ ਇਹ ਸਤਿਗੁਰ ਦੇ ਉਪਦੇਸ਼ ਨੂੰ, ਜਿਹੜਾ ਇਹ ਸਤਿਗੁਰ ਦੇ ਹੁਕਮ ਨੂੰ ਸੱਤ ਸੱਤ ਕਰਕੇ ਮੰਨੇਗਾ। ਤੇ ਅਸੀਂ ਆਪਣੇ ਅੰਦਰ ਝਾਤੀ ਮਾਰੀਏ। ਪਾਤਸ਼ਾਹ ਨੇ ਗੁਰਬਾਣੀ ਰਾਹੀਂ ਸਾਨੂੰ ਗਿਆਨ ਦਿੱਤਾ, ਭੇਦ ਦਿੱਤਾ ਵੀ ਇਹ ਜਿਹੜਾ ਇਹ ਮਾਨਸ ਜਨਮ ਹੈ ਨਾ, ਹੁਣ ਗਿਆਨ ਤਾਂ ਸਾਨੂੰ ਸਾਰਿਆਂ ਨੂੰ ਹੈ, ਇਹ ਅਸੀਂ ਵਾਰ-ਵਾਰ ਵਿਚਾਰ ਕਰਦੇ ਹਾਂ, ਵਿਚਾਰ ਕਰਕੇ ਵਾਰ-ਵਾਰ ਸੁਣਦੇ ਨੇ ਜੀ, ਅਸੀਂ ਵੀ ਸੁਣਦੇ ਹਾਂ।
ਲੇਕਿਨ ਬਾਦਸ਼ਾਹ ਸਾਨੂੰ ਸਮਝਾ ਰਹੇ, ਕਹਿੰਦੇ ਆ, ਇਹ ਬੋਲਦਿਆਂ ਹੋਇਆਂ, ਇਹ ਸੁਣਦਿਆਂ ਹੋਇਆਂ, ਇਹ ਜਿਹੜਾ ਇਹ ਗਿਆਨ ਹੈ, ਇਸ ਨੂੰ ਸੱਤ ਕਰਕੇ ਮੰਨਦੇ ਆ ਕਿ ਬੋਲ ਕੇ ਸੁਣ ਕੇ ਛੱਡ ਦਿੰਦੇ ਆ? ਸ਼ੰਕਾ ਆ ਜਾਂਦੀ ਮਨ ਦੇ ਵਿੱਚ, ਮਨ ਸ਼ੰਕਾਵਾਦੀ ਹੋ ਜਾਂਦਾ। ਜਿਹੜਾ ਸਤਿਗੁਰ ਸਾਨੂੰ ਗੁਰਬਾਣੀ ਰਾਹੀਂ ਗਿਆਨ ਦੇ ਰਹੇ, ਸਾਨੂੰ ਭੇਦ ਦੇ ਰਹੇ, ਪਾਤਸ਼ਾਹ ਕਹਿੰਦੇ ਜਗ ਗਿਆਨੀ ਬਿਰਲਾ ਆਚਾਰੀ। ਸੰਸਾਰ ਦੇ ਅੰਦਰ ਸਾਰਾ ਜਗਤ ਜਿਹੜਾ ਨਾ ਇਹ ਗਿਆਨੀ ਆ, ਸਾਰਾ ਜਗਤ ਜਿਹੜਾ ਹੈ ਆਪਣੇ ਮੁਤਾਬਕ ਸੇਵਕ ਆ, ਸਿੱਖ ਆ। ਲੇਕਿਨ ਜਿਹੜਾ ਜੀਵਨ ਦੀ ਜਾਚ ਸਤਿਗੁਰ ਸਾਨੂੰ ਸਮਝਾ ਰਹੇ ਆ, ਉਸ ਮੁਤਾਬਕ ਆਚਾਰ ਦੇ ਵਿੱਚ ਨਹੀਂ ਲਿਆਉਂਦਾ ਸੀ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਮਹਾਂਪੁਰਖ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੁਆਰਾ ਆਪਾਂ ਨੂੰ ਗਿਆਨ ਦਿੱਤਾ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਇਹ ਸਾਡੇ ਮਨਾਂ ਨੂੰ ਉਪਦੇਸ਼ ਹੈ ਕਿ ਕਿਸੇ ਦਾ ਬੁਰਾ ਨਹੀਂ ਕਰਨਾ। ਜਿਹੜਾ ਅੱਜ ਆਪਾਂ ਸਾਰਾ ਪਰਿਵਾਰ ਇਹ ਸਤਿਗੁਰੂ ਦੀ ਸ਼ਰਨ ਵਿੱਚ ਜੁੜ ਬੈਠੇ ਆ, ਇਹ ਜੋ ਸਾਰਾ ਪਰਿਵਾਰ ਆਪਾਂ ਸਰਬੱਤ ਦੇ ਭਲੇ ਵਾਸਤੇ ਜੋ ਸਾਨੂੰ ਇਹ ਸਮਾਂ ਮਿਲਿਆ, ਇਹ ਸਮਾਗਮ ਆਪਾਂ ਸਾਰੇ ਮਨਾ ਰਹੇ। ਹੁਣ ਮਹਾਰਾਜ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਆ, ਕਿਉਂਕਿ ਇਹ ਜੀਵਨ ਨਹੀਂ ਵਾਰ-ਵਾਰ ਮਿਲਣਾ, ਜਿਹੜਾ ਸਮਾਂ ਲੰਘ ਗਿਆ, ਜਿਹੜਾ ਇਹ ਸਵਾਸ ਹੈ, ਅਸੀਂ ਇਹ ਸਤਿਗੁਰ ਦੀ ਬਾਣੀ ਨੂੰ ਇਹ ਨਹੀਂ ਕਿ ਜਿਹੜਾ ਸਾਡੇ ਇਹ ਮਤਲਬ ਦਾ ਹੈ, ਉਸ ਨੂੰ ਸੱਤ ਕਰਕੇ ਮੰਨ ਲਿਆ, ਤੇ ਜਿਹੜਾ ਉਪਦੇਸ਼ ਜਦੋਂ ਸਾਡੇ ਤੇ ਲਾਗੂ ਹੋਣਾ ਆ, ਉਦੋਂ ਅਸੀਂ ਉਸ ਨੂੰ ਵਿਸਾਰ ਦਿੱਤਾ, ਉਹ ਗਿਆਨ ਸਾਨੂੰ ਭੁੱਲ ਗਿਆ। ਸਤਿਗੁਰੂ ਦੀ ਬਾਣੀ ਰਾਹੀਂ ਮਹਾਂਪੁਰਖਾਂ ਨੇ ਸਮਝਾਇਆ ਆਪਾਂ ਨੂੰ ਕਿ ਸਾਡੇ ਸਤਿਗੁਰਾਂ ਦਾ ਉਪਦੇਸ਼ ਹੈ ਹਰੇਕ ਸੇਵਕ ਨੂੰ, ਹਰੇਕ ਸਿੰਘ ਨੂੰ, ਵੀ ਜਿਹੜੇ ਇਹ ਤੁਸੀਂ ਇਹ ਸਰੀਰ ਦੇਖਦੇ ਜੇ, ਇਹ ਮੇਰਾ ਸਰਵ ਸਰੂਪ ਹੈ।
ਜਿਹੜਾ ਪੰਜਵੇਂ ਪਾਤਸ਼ਾਹ ਦੇ ਵਚਨ ਆਪਾਂ ਦ੍ਰਿੜ ਕਰਦੇ ਹਾਂ, ਸਰਗੁਣ ਨਿਰਗੁਣ ਨਿਰੰਕਾਰ ਸਭ ਸਮਾਧੀ ਆਪ। ਜਿਹੜਾ ਅਸੀਂ ਸੱਤ ਕਰਕੇ ਮੰਨਣਾ ਹਰੇਕ ਉਪਦੇਸ਼ ਨੂੰ, ਫੇਰ ਸਾਡਾ ਇਹ ਗਾਇਆ ਹੋਇਆ, ਫੇਰ ਸਾਡਾ ਇਹ ਸੁਣਿਆ ਹੋਇਆ ਥਾਈਂ ਪੈਣਾ ਹੈ, ਸਾਨੂੰ ਇਹਦਾ ਲਾਭ ਹੋਣਾ ਹੈ ਤੇ ਜੀਵਨ ਸਾਡਾ ਇਹ ਸਫਲ ਹੋਣਾ ਹੈ। ਉਹਨਾਂ ਨੇ ਸਾਨੂੰ ਸਤਿਗੁਰ ਦੀ ਬਾਣੀ ਰਾਹੀਂ ਸਮਝਾ ਦਿੱਤਾ, ਦੁੱਖ ਦਾ ਕਾਰਨ ਕੀ ਹੈ, ਕਿਉਂ ਤੁਹਾਡਾ ਮਨ ਦੁਖੀ ਹੈ, ਕਿਉਂ ਤੁਹਾਡਾ ਇਹ ਮਨ ਅਸ਼ਾਂਤ ਹੈ? ਕਿਉਂਕਿ ਤੁਸੀਂ ਆਪਣੀਆਂ ਬੁਰਾਈਆਂ ਦੂਰ ਕਰਨ ਦੀ ਬਜਾਏ ਦੂਸਰੇ ਦਾ ਬੁਰਾ ਕਰੀ ਜਾਂਦੇ ਨੇ, ਦੂਸਰੇ ਨਾਲ ਦੁਬਿਧਾ ਕਰੀ ਜਾਂਦੇ ਨੇ, ਦੂਸਰੇ ਦੀ ਨਿੰਦਿਆ ਕਰੀ ਜਾਂਦੇ ਨੇ। ਇਹ ਦੂਸਰਾ ਹੀ ਤੁਹਾਡੇ ਦੁੱਖ ਦਾ ਕਾਰਨ ਹੈ, ਆਪਣੇ ਆਪ ਤੋਂ ਦੁਖੀ ਨਹੀਂ ਤੁਸੀਂ। ਸਤਿਗੁਰਾਂ ਦਾ ਉਪਦੇਸ਼ ਸਾਨੂੰ ਦ੍ਰਿੜ ਕਰਾਇਆ, ਪਰ ਕਾ ਬੁਰਾ ਨਾ ਰਾਖੋ ਚੀਤ। ਆਪਣੇ ਮਨ ਦੇ ਅੰਦਰ ਕਿਸੇ ਪ੍ਰਤੀ ਵੀ, ਕਿਸੇ ਦਾ ਵੀ ਮਾੜਾ ਨਹੀਂ ਕਰਨਾ। ਜੇ ਇਹ ਸਤਿਗੁਰ ਦੇ ਵਚਨ ਨੂੰ ਸੱਤ ਸੱਤ ਕਰਕੇ ਮੰਨ ਲਿਆ, ਤਾਂ ਕੋ ਦੁੱਖ ਨਾਹੀ ਭਾਈ ਮੀਤ। ਤੈਨੂੰ ਦੁੱਖ ਲੱਗਣਾ ਹੀ ਨਹੀਂ, ਤੈਨੂੰ ਵਿਚਾਰ ਨਹੀਂ ਕਿਉਂ ਆਉਣਾ। ਜਿਹੜਾ ਸਤਿਗੁਰ ਦੀ ਬਾਣੀ ਰਾਹੀਂ ਹੁਣ ਆਪਾਂ ਦੇਖੀਏ, ਆਪਣੇ ਅੰਦਰ ਝਾਤੀ ਮਾਰੀਏ, ਅਸੀਂ ਦਿਨ ਰਾਤ ਆਪਣੇ ਵੱਲੋਂ ਇਹ ਯਤਨ ਕਰ ਰਹੇ ਹਾਂ, ਲੇਕਿਨ ਇਹ ਥਾਈਂ ਕਿਉਂ ਨਹੀਂ ਪੈ ਰਿਹਾ? ਸਤਿਗੁਰ ਦੀ ਬਾਣੀ ਰਾਹੀਂ ਉਪਦੇਸ਼ ਕੀਤਾ ਆਪਾਂ ਨੂੰ, ਜਿਹੜਾ ਅਸੀਂ ਸੁਣਨਾ, ਜਿਹੜਾ ਅਸੀਂ ਆਪਣੇ ਹਿਰਦੇ ਵਿੱਚ ਵਸਾਉਣਾ ਹੈ। ਮਹਾਰਾਜ ਸਾਨੂੰ ਗੁਰਬਾਣੀ ਰਾਹੀਂ ਗਿਆਨ ਦਿੰਦੇ ਨੇ। ਕੇਵਲ ਜੇ ਅਸੀਂ ਇਹ ਸਤਿਗੁਰ ਦਾ ਗਿਆਨ ਪੜ੍ਹ ਕੇ, ਸੁਣ ਕੇ ਦੂਸਰਿਆਂ ਨੂੰ ਸੁਣਾਉਣ ਤੱਕ ਸੀਮਤ ਰਹਿ ਗਏ, ਤੇ ਪਾਤਸ਼ਾਹ ਕਹਿੰਦੇ ਨਾ, ਤੁਸੀਂ ਆਪਣੇ ਮਹਿਲ ਵਿੱਚ ਨਹੀਂ ਜਾ ਸਕਦੇ। ਜਿਹੜਾ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਨੇ ਆਪਾਂ ਨੂੰ ਸਮਝਾਇਆ, ਚਤੁਰ ਵੇਦ ਮੁਖ ਬਚਨੀ ਉਚਰੈ। ਇਹ ਚਤੁਰਾਈ ਦੇ ਨਾਲ ਆਪਣੇ ਇਸ ਮੁਖ ਤੋਂ ਵੇਦਾਂ ਦਾ, ਸ਼ਾਸਤਰਾਂ ਦਾ ਗਿਆਨ ਦੂਸਰੇ ਨੂੰ ਦੇਈ ਜਾਂਦਾ ਹੈ, ਉਚਾਰਨ ਕਰਦਾ ਹੈ। ਪਾਤਸ਼ਾਹ ਕਹਿੰਦੇ, ਆਗੇ ਮਹਿਲ ਨਾ ਪਾਵੈ।
ਇਹ ਚਤੁਰਾਈ ਦੇ ਨਾਲ ਮਹਿਲ ਨਹੀਂ ਮਿਲਣਾ, ਚਤੁਰਾਈ ਦੇ ਨਾਲ ਆਪਣੇ ਜੀਵਨ ਨੇ ਸਫਲ ਨਹੀਂ ਹੋਣਾ, ਜਿੰਨਾ ਚਿਰ ਸਤਿਗੁਰ ਦੇ ਬਚਨਾਂ ਨੂੰ ਸੱਤ ਸੱਤ ਕਰਕੇ ਨਹੀਂ ਮੰਨਦੇ। ਭਾਵੇਂ ਦਿਨ ਰਾਤ ਅਸੀਂ ਵਿਚਾਰ ਕਰੀ ਜਾਈਏ, ਆਪਾਂ ਨੂੰ ਸਤਿਗੁਰ ਦੀ ਬਾਣੀ ਰਾਹੀਂ ਗੁਰਮੁਖਾਂ ਨੇ ਸਮਝਾ ਦਿੱਤਾ ਕਿ ਇਹ ਜਿਹੜੇ ਸਰੀਰ ਦੇ ਜਿਹੜੇ ਆਕਾਰ ਨੇ ਸਾਰੇ ਇਹ ਮੇਰੇ ਨੇ, ਮੇਰਾ ਸਰਗਮ ਸਰੂਪ ਹੈ। ਕਿੰਨੀ ਵਾਰ ਅਸੀਂ ਇਸ ਨੂੰ ਸੁਣਿਆ, ਕਿਉਂਕਿ ਹਰੇਕ ਸ਼ਨੀਵਾਰ ਜਦੋਂ ਵੀ ਮਹਾਂਪੁਰਖਾਂ ਨੇ ਇਹ ਵਿਚਾਰ ਕਰਨੀ, ਕਿਉਂਕਿ ਦੱਸਿਆ ਇਲਾਜ ਤੋਂ ਪਹਿਲਾਂ ਪਰਹੇਜ਼ ਜ਼ਰੂਰੀ ਹੈ। ਦਵਾਈ ਵੀ ਉਦੋਂ ਅਸਰ ਕਰਦੀ ਹੈ ਜਦੋਂ ਤੁਸੀਂ ਪਰਹੇਜ਼ ਕਰਦੇ ਹੋ। ਜੇ ਅਸੀਂ ਇਹ ਦਵਾਈ ਲਈ ਜਾਂਦੇ ਹਾਂ, ਪਰਹੇਜ਼ ਨਹੀਂ ਸਾਡਾ, ਫੇਰ ਮਨ ਦੁਬਿਧਾ ਦਵੈਤ ਈਰਖਾ ਕਰੀ ਜਾਂਦਾ। ਉਹਨਾਂ ਸਾਨੂੰ ਇਹੀ ਸਮਝਾਉਣਾ ਵਾਰ-ਵਾਰ ਕਿ ਕਿਤੇ ਸਾਡੇ ਇਹ ਸਮਝ ਵਿੱਚ ਆ ਜੇ, ਅਸੀਂ ਉਸ ਮਾਰਗ ਤੇ ਚੱਲੀਏ ਜਿਹਦੇ ਨਾਲ ਸਾਡਾ ਵੀ ਭਲਾ ਹੋਵੇ ਤੇ ਦੂਸਰੇ ਦਾ ਵੀ ਭਲਾ ਹੋਵੇ। ਉਹ ਮਾਰਗ ਜਿਹੜਾ ਪੰਜਵੇਂ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਆਪਾਂ ਨੂੰ ਸਮਝਾਇਆ, ਪ੍ਰਭ ਕੈ ਸਿਮਰਨ ਹੋਏ ਸੋ ਭਲਾ। ਇਹ ਭਲਾ ਸਾਡਾ ਸਿਮਰਨ ਕਰਕੇ ਹੋਣਾ, ਅਭਿਆਸ ਕਰਕੇ ਹੋਣਾ। ਜਿੰਨਾ ਚਿਰ ਅਸੀਂ ਸਿਮਰਨ ਨਹੀਂ ਕਰਦੇ, ਜਿੰਨਾ ਚਿਰ ਅਸੀਂ ਅਭਿਆਸ ਨਹੀਂ ਕਰਦੇ, ਨਾ ਸਾਡਾ ਭਲਾ ਹੋਵੇ ਤੇ ਨਾ ਅਸੀਂ ਕਿਸੇ ਦਾ ਕਰ ਸਕੀਏ। ਇਸੇ ਕਰਕੇ ਹੀ ਆਪਾਂ ਨੂੰ ਉਹਨਾਂ ਨੇ ਗਿਆਨ ਦਿੱਤਾ, ਜੇ ਦੂਸਰੇ ਦਾ ਵੀ ਭਲਾ ਕਰਨਾ, ਸਭ ਤੋਂ ਪਹਿਲਾਂ ਆਪ ਸਤਿਗੁਰਾਂ ਦੇ ਬਚਨਾਂ ਨੂੰ ਕਮਾਓ। ਜਿਨ੍ਹਾਂ ਨੇ ਕਮਾ ਲਿਆ, ਉਹਨਾਂ ਨੂੰ ਪਾਤਸ਼ਾਹ ਕਹਿੰਦੇ ਆ ਗੁਰਬਾਣੀ ਦੇ ਵਿੱਚ ਆਪਣੀਆਂ ਕੁਲਾਂ ਦਾ ਵੀ ਉਧਾਰ ਕਰ ਦਿੰਦੇ ਨੇ। ਉਹਨਾਂ ਨੂੰ ਗੁਰਬਾਣੀ ਵਿੱਚ ਪਾਤਸ਼ਾਹ ਕਿਹਾ, ਉਹ ਆਪਣੇ ਸੰਗੀਆਂ ਸਾਥੀਆਂ ਨੂੰ ਵੀ, ਉਹਨਾਂ ਦਾ ਵੀ ਭਲਾ ਕਰ ਦਿੰਦੇ ਨੇ। ਜਿਹੜਾ ਅਸੀਂ ਉਹਨਾਂ ਦੇ ਬਚਨ ਪੜ੍ਹਦੇ ਹਾਂ, ਹਰਿ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਪਾਤਸ਼ਾਹ ਕਹਿੰਦੇ ਆ, ਜੇ ਭਲਾ ਚਾਹੁੰਦਾ ਹੈ ਨਾ ਆਪਣਾ ਵੀ, ਤੇ ਆਪਣੇ ਸੰਗੀਆਂ ਸਾਥੀਆਂ ਦਾ ਵੀ ਇਸ ਤਰੀਕੇ ਨਾਲ ਹੋਣਾ। ਇਹ ਤੈਨੂੰ ਸਿਮਰਨ ਕਰਨਾ ਪੈਣਾ, ਇਹ ਤੈਨੂੰ ਅਭਿਆਸ ਕਰਨਾ ਪੈਣਾ, ਇਹ ਸਤਿਗੁਰਾਂ ਦੇ ਬਚਨਾਂ ਨੂੰ ਸੱਤ ਸੱਤ ਕਰਕੇ ਮੰਨਣਾ ਪੈਣਾ। ਨਹੀਂ ਤਾਂ ਜਿੰਨਾ ਮਰਜ਼ੀ ਗਾਈ ਜਾਈਂ, ਜਿੰਨਾ ਮਰਜ਼ੀ ਜਪ ਤਪ ਕਰੀ ਜਾਈਂ ਦਿਨ ਰਾਤ। ਪੰਜਵੇਂ ਪਾਤਸ਼ਾਹ ਨੇ ਸਾਨੂੰ ਸਮਝਾ ਦਿੱਤਾ, ਜਿੰਨਾ ਚਿਰ ਤੁਹਾਡਾ ਇਹ ਮਨ ਸਤਿਗੁਰ ਦੇ ਉਪਦੇਸ਼ ਨੂੰ ਸੱਤ ਕਰਕੇ ਨਹੀਂ ਮੰਨਦਾ, ਆਪਣੇ ਅੰਦਰ ਦੁਬਿਧਾ ਦਵੈਤ ਖਤਮ ਨਹੀਂ ਕਰਦਾ, ਆਪਣੇ ਅੰਦਰੋਂ ਈਰਖਾ ਖਤਮ, ਕਹਿੰਦੇ ਆ ਸਾਰੀ ਹੀ ਈਰਖਾ, ਇਹ ਦਵੈਤ ਸਾਡੇ ਅੰਦਰੋਂ ਖਤਮ ਹੋ ਗਈ ਜਦੋਂ ਸਾਧੂ ਦਾ ਸੰਗ ਸਾਨੂੰ ਮਿਲ ਗਿਆ।
ਜਦੋਂ ਮਹਾਂਪੁਰਖਾਂ ਦਾ ਸੰਗ ਸਾਨੂੰ ਮਿਲ ਗਿਆ, ਉਹ ਗਿਆਨ ਸਾਡੇ ਹਿਰਦੇ ਵਿੱਚ ਵਸ ਗਿਆ। ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ। ਇਹ ਸਰਗੁਣ ਸਰੂਪ ਜਿਹੜਾ ਆ, ਇਹ ਮਾਲਕ ਨਿਰੰਕਾਰ ਦਾ ਆਪਣਾ ਰੂਪ ਹੈ, ਜਿਹੜਾ ਸਾਨੂੰ ਦਿਸਦਾ, ਜਿਹੜਾ ਦ੍ਰਿਸ਼ਟਮਾਨ ਹੈ। ਇਹੀ ਜਿਹਨੇ ਸਾਨੂੰ ਰੋਗ ਨਹੀਂ ਲੱਗਣ ਦੇਣਾ, ਇਹ ਜਨਮ ਮਰਨ ਦਾ ਗੇੜ ਸਾਡਾ ਕਰ ਦੇਣਾ ਹੈ। ਜਿਹੜਾ ਪਾਤਸ਼ਾਹ ਦੇ ਬਚਨ ਪੜ੍ਹਦੇ ਆ, ਔਖਦ ਹਰਿ ਕਾ ਨਾਮ ਹੈ, ਜਿਤ ਰੋਗ ਨਾ ਵਿਆਪੈ। ਇਹ ਹਰੀ ਦਾ ਨਾਮ ਜਿਹੜਾ ਇਹ ਦਾਰੂ ਹੈ, ਜਿਹਦੇ ਨਾਲ ਕੋਈ ਸਾਨੂੰ ਰੋਗ ਨਹੀਂ ਹੋਣਾ। ਲੇਕਿਨ ਸਾਡਾ ਇਹ ਮਨ ਇਹ ਦਾਰੂ ਤਾਂ ਲੈਂਦਾ, ਨਾਲ ਪਰਹੇਜ਼ ਨਹੀਂ ਕਰਦਾ, ਦਿਨ ਰਾਤ ਦੁੱਧ ਦਾ ਈਰਖਾ ਕਰੀ ਜਾਂਦਾ। ਤੇ ਪੰਜਵੇਂ ਪਾਤਸ਼ਾਹ ਦੇ ਬਚਨਾਂ ਨੇ ਗੁਰਮੁਖਾਂ ਸਮਝਾਇਆ, ਇਸ ਮਾਰੀ ਬਿਨ ਖਾਏ ਨਾ ਮਰੈ, ਕੋਟ ਕਰਮ ਜਪ ਤਪ ਕਰੈ। ਪਾਤਸ਼ਾਹ ਕਹਿੰਦੇ, ਜਿੰਨਾ ਚਿਰ ਆਪਣੇ ਅੰਦਰੋਂ ਇਸ ਨੂੰ ਖਤਮ ਨਹੀਂ ਕਰਦੇ ਕਰੋਨਾ, ਤੁਸੀਂ ਕਰਮ ਕਰੀ ਜਾਓ ਕਿ ਅਸੀਂ ਮੁਕਤ ਹੋ ਜਾਵਾਂਗੇ, ਬੜਾ ਅਸੀਂ ਪੁੰਨ ਦਾਨ ਕਰਦੇ ਆ, ਬੜੀ ਮਨ ਵਿੱਚ ਦਇਆ ਆ, ਨਿਮਰਤਾ ਆ। ਲੇਕਿਨ ਸਤਿਗੁਰ ਦੀ ਬਾਣੀ ਵਿੱਚ ਆਪਾਂ ਨੂੰ ਗਿਆਨ ਦਿੱਤਾ ਹੈ, ਇਹ ਸਭ ਤੋਂ ਵੱਡਾ ਜਿਹੜਾ ਇਹ ਰੋਗ ਹੈ, ਜਿਹੜਾ ਸਾਨੂੰ ਇਹ ਜਿਹੜਾ ਗਾਉਂਦੇ ਆ, ਜਿਹੜਾ ਅਸੀਂ ਸੁਣਦੇ ਆ, ਇਹ ਸਾਡਾ ਤਾਂ ਹੀ ਨਹੀਂ ਮਿਲਦਾ। ਮਹਾਂਪੁਰਖਾਂ ਨੇ ਆਪਾਂ ਨੂੰ ਸਮਝਾ ਦਿੱਤਾ ਹੈ, ਨਿੰਦਾ ਭਲੀ ਕਿਸੇ ਕੀ ਨਾ।